ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੱਤਾ ਰਾਜ ਬਹਾਲੀਐ, ਫਿਰ ਚੱਕੀ ਚੱਟੈ। ਭਗਵੰਤ ਮਾਨ ਸਿਆਂ, NSA ਤੋਂ ਤੂੰ ਵਾਧਾ ਤਾਂ ਕਰਾਤਾ ਤੇ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਕਹਿੰਦੇ ਹੁੰਦੇ ਨੇ ਨਾ, ਕੁਰਸੀ ਤੇ ਬੈਠਣ ਤੋਂ ਪਹਿਲਾਂ ਇਹ ਰਾਜਨੀਤਿਕ ਲੋਕ ਲੋਕੋ ਗਧੇ ਨੂੰ ਆਪਦਾ ਪਿਓ ਬਣਾ ਲੈਂਦੇ ਨੇ, ਪਰ ਜਦੋਂ ਕੁਰਸੀ ਤੇ ਇਹ ਬਹਿ ਜਾਂਦੇ ਨੇ ਤਾਂ ਆਪਦੇ ਪਿਓ ਨੂੰ ਗਧਾ ਸਮਝਣ ਲੱਗ ਜਾਂਦੇ ਨੇ। ਚੱਕੀ ਚੱਟਣ ਵਾਲਾ ਕੰਮ ਹੀ ਤੂੰ ਕਰ ਰਿਹਾ। ਕੋਈ ਗੱਲ ਨਹੀਂ, NSA ਵਧਾਤੀ, ਸਾਡੇ ਯੋਧੇ ਨੇ ਹੋਰ ਬੈਠੇ ਨੇ ਤਾਂ ਹੋਰ ਬਹਿ ਲੈਣਗੇ, ਕੋਈ ਚੱਕਰ ਨਹੀਂ। ਪਰ ਜਿਹੜਾ ਤੂੰ ਮੱਥਾ ਸਿੱਖਾਂ ਦੇ ਨਾਲ ਲਾ ਰਿਹਾ ਨਾ, ਇੱਕ ਗੱਲ ਯਾਦ ਰੱਖੀਂ, ਕੀ ਹਾਲ ਇੰਦਰਾ ਗਾਂਧੀ ਦਾ ਹੋਇਆ, ਕੀ ਹਾਲ ਬੇਅੰਤੇ ਬੁੱਚੜ ਦਾ ਹੋਇਆ, ਇਹੀ ਹਾਲ ਕੋਈ ਗੁਰੂ ਕਲਗੀਧਰ ਪਾਤਸ਼ਾਹ ਦਾ ਯੋਧਾ ਤੇਰਾ ਵੀ ਇਹੀ ਹਾਲ ਕਰੂਗਾ ਇੱਕ ਨਾ ਇੱਕ ਦਿਨ। ਇਹ ਬੋਲ ਸਾਡੇ ਯਾਦ ਰੱਖੀਂ, ਇਹ ਬੋਲ ਆਲੇ ਨਹੀਂ ਜਾਣੇ। ਇਹ ਜਿਹੜੇ ਤੂੰ ਹਰਕਤਾਂ ਕਰ ਰਿਹਾ ਨਾ, ਇਹ ਹਰਕਤਾਂ ਤੂੰ ਰਾਜਗੱਦੀ ਦੇ ਲਾਲਚ ਦੇ ਵਿੱਚ, ਸੱਤਾ ਦੇ ਲਾਲਚ ਦੇ ਵਿੱਚ ਆ ਕੇ ਕਰ ਰਿਹਾ। ਇਹ ਗੱਲਾਂ ਤੇਰੇ ਮੂਹਰੇ ਆਉਣਗੀਆਂ ਕਿ ਗੁਰੂ ਮਹਾਰਾਜ ਦਾ ਫਰਮਾਨ ਹੈ, ਕਹਿੰਦੇ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ, ਤਪੋ ਰਾਜ, ਰਾਜੋ ਨਰਕ। ਰਾਜ ਤਾਂ ਤੈਨੂੰ ਮਿਲ ਗਿਆ, ਹੁਣ ਨਰਕਾਂ ਦਾ ਵਾਸੀ ਵੀ ਤੂੰ ਬਣਨ ਵਾਲਾ। ਇੱਕ ਗੱਲ ਤੁਹਾਨੂੰ ਦੱਸ ਦਈਏ, ਜਿਹੜੇ ਤੂੰ ਯੋਧੇ ਜੇਲ੍ਹਾਂ ਦੇ ਵਿੱਚ ਪਵਾਏ ਨੇ, ਸੁਟਵਾਏ ਨੇ, ਕੋਈ ਗੱਲ ਨਹੀਂ, sikh kaum ਕੋਲ ਘਾਟਾ ਨਹੀਂ ਯੋਧਿਆਂ ਦਾ। ਵਾਰਸ ਜੋ ਪੰਜਾਬ ਦੇ ਨੇ, ਉਹ ਹੁਣ ਵੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਂਦੇ ਰਹਿਣਗੇ। ਪਰ ਜਿੱਦੇ ਭਾਊ ਬਾਹਰ ਆ ਗਿਆ, ਤੁਹਾਨੂੰ ਪਤਾ ਹੈ ਵੀ ਉਹਨੇ ਖਾਲਸਾ ਰਾਜ ਦੀ ਗੱਲ ਕਰਨੀ ਆ। ਤੂੰ ਭਾਈ ਅੰਮ੍ਰਿਤਪਾਲ ਦਾ ਵਿਰੋਧ ਨਹੀਂ, ਤੂੰ ਮਹਾਰਾਜਾ ਰਣਜੀਤ ਸਿੰਘ ਦੇ ਜੋ ਰਾਜ ਦੀ ਗੱਲ ਕਰਦਾ, ਉਸ ਬੰਦੇ ਦਾ ਵਿਰੋਧ ਕਰਦਾ, ਖਾਲਸਾ ਰਾਜ ਦਾ ਵਿਰੋਧ ਕਰਨਾ, ਤੂੰ ਸਿੱਧੇ ਤੌਰ ਤੇ ਪੰਥ ਨਾਲ ਮੱਥਾ ਲਾਈ ਜਾਣਾ। ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਭਾਣਾ ਵਰਤੂਗਾ, ਕਲਗੀਧਰ ਪਾਤਸ਼ਾਹ ਇਹੋ ਜਿਹੀ ਕਲਾ ਵਰਤਾਉਣਗੇ ਕਿ ਤੇਰੇ ਚੀਥੜੇ ਚੀਥੜੇ ਉੱਡਣ ਨੂੰ ਟਾਈਮ ਨਹੀਂ ਲੱਗਣਾ। ਉਹ ਪੰਜਾਬ ਦੇ ਲੋਕੋ, ਆਪਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਭਾਊ ਨੇ ਕੀ ਕਿਸੇ ਦਾ ਕਤਲ ਕੀਤਾ, ਡਾਕਾ ਮਾਰਿਆ, ਚੋਰੀ ਕੀਤੀ, ਰੇਪ ਕੀਤਾ, ਗੱਡੀਆਂ ਨੂੰ ਅੱਗਾਂ ਲਾਈਆਂ? ਕੁਛ ਨਹੀਂ ਕੀਤਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਅਜਨਾਲੇ ਗਏ ਸੀ। ਤਾਂ ਆਪਾਂ ਇਹਦੇ ਵਿੱਚ ਆਪਾਂ ਸੋਚ ਲਈਏ, ਇੱਕ ਚੀਜ਼ ਕਰਕੇ NSA ਭਾਈ ਅੰਮ੍ਰਿਤਪਾਲ ਸਿੰਘ ਤੇ ਲਾ ਦਿੱਤੀ। ਓਏ ਗੱਲ ਸੁਣੋ, ਇਹ ਗੱਲ ਆਪਾਂ ਨੂੰ ਸਮਝ ਲੈਣੀ ਚਾਹੀਦੀ ਆ। ਹਰਿਆਣਾ ਨੂੰਹ ਦੇ ਵਿੱਚ ਕੀ ਕੁਝ ਹੋਇਆ? ਦੋ ਪੁਲਿਸ ਵਾਲੇ ਜਿਉਂਦੇ ਸਾੜ ਦਿੱਤੇ ਗਏ, ਛੇ ਲੋਕ ਮਾਰ ਦਿੱਤੇ ਗਏ, ਥਾਣੇ ਨੂੰ, ਗੱਡੀਆਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ। ਉਹ ਨਾ ਤਾਂ ਕਿਸੇ ਮੀਡੀਆ ਨੇ ਦਿਖਾਇਆ, ਨਾ ਕਿਸੇ ਨੈਸ਼ਨਲ ਮੀਡੀਆ ਨੇ ਦਿਖਾਇਆ, ਨਾ ਉਹਨੂੰ ਪ੍ਰਚਾਰਿਆ ਗਿਆ ਤੇ ਉਹਨਾਂ ਤੇ NSA ਨਹੀਂ ਲਾਈ। ਕੀ ਪੰਜਾਬ ਦੇ, ਕੀ ਸਿੱਖਾਂ ਦੇ ਉੱਤੇ ਤੁਸੀਂ ਜ਼ੁਲਮ ਢਾਉਣਾ? ਇਹ ਗੱਲ ਪੰਜਾਬ ਵਾਸੀਓ ਸੋਚ ਲੈਣੀ ਚਾਹੀਦੀ ਹੈ, ਸਮਝ ਲੈਣੀ ਚਾਹੀਦੀ ਹੈ। ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਗੁਲਾਮ ਕੌਮ ਕਿਹੜੀ ਹੈ। ਜੇ ਗੁਲਾਮ ਜੇ ਆਪਦੀ ਆਜ਼ਾਦੀ ਦੀ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ, ਪਰ ਜੇ ਆਜ਼ਾਦ ਲੋਕ ਆਪਣੇ ਹੀ ਹਿੰਦੁਸਤਾਨ ਦੇ ਥਾਣੇ ਢਾਹ ਦੇਣ, ਹਿੰਦੂ ਲੋਕ ਜੇ ਪੁਲਿਸ ਵਾਲਿਆਂ ਨੂੰ ਸਾੜ ਦੇਣ, ਤਾਂ ਉਹਨਾਂ ਤੇ ਕੋਈ NSA ਨਹੀਂ ਲੱਗਦੀ। ਉਹ ਹਲੇ ਤੱਕ ਖੁੱਲ੍ਹੇਆਮ ਸਰੇਆਮ ਬਾਹਰ ਨੇ। ਇੱਥੋਂ ਪਤਾ ਲੱਗਦਾ ਆਪਣੀ ਗੁਲਾਮੀ ਦਾ। ਤਾਂ ਆਪਾਂ ਜਾਗੀਏ, ਸੁੱਤੇ ਨਾ ਪਏ ਰਹੀਏ। ਹੁਣ ਜਾਗਣ ਦਾ ਵੇਲਾ ਆ ਗਿਆ ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਘਰਾਂ ਤੋਂ ਕੱਢ ਕੱਢ ਕੇ ਇਹਨਾਂ ਨੇ ਜੁੱਤੀਆਂ ਮਾਰਨੀਆਂ ਨੇ। ਜਾਗੋ, ਜਾਗੋ, ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।